ਜਿਸ ਤਰ੍ਹਾਂ ਕਿ ਅ, ਪਹਿਲਾਂ ਹੀ ਬਰੀਫ ਕੀਤਾ ਜਾ ਚੁੱਕਿਆ ਹੈ, ਇਸ ਸੰਬੰਧ ਦੇ ਵਿੱਚ ਐਫ ਆਈ ਆਰ ਨੰਬਰ ਛਿਹੱਤਰ ਦਰਜ ਕੀਤੀ ਗਈ ਸੀਗੀ, ਜੋ ਕਿ ਅੰਡਰ ਸੈਕਸ਼ਨ ਇੱਕ ਸੌ ਪੰਜ ਬੀ ਐਨ ਐਸ ਭਾਰਤੀਆ ਨਿਆਂ ਸੰਹਿਤਾ ਦੇ ਅੰਤਰਗਤ ਦਰਜ ਕੀਤੀ ਗਈ ਹੈਗੀ ਹੈ, ਤੇ ਜਿਹਦੇ ਵਿੱਚ ਮੌਤ ਤੱਕ ਦੀ ਸਜ਼ਾ, ਸੌਰੀ, ਜੀਵਨ ਕਾਰਾਵਾਸ ਦਾ ਜਿਹੜਾ ਹੈਗਾ, ਇੰਪ੍ਰਿਜ਼ਨਮੈਂਟ ਫਾਰ ਲਾਈਫ ਸਜ਼ਾ ਸਜ਼ਾ ਦਾ ਜਿਹੜਾ ਹੈਗਾ ਪ੍ਰਾਵਧਾਨ ਹੈਗਾ।
ਹਾਂ, ਇੱਕ ਪੰਜ ਸੌ ਦਾ, ਇੱਕ ਨੌ ਸੌ ਦਾ।
ਤੇ ਮੈਂ ਦੇ ਮੈਨੂੰ ਫੋਟੋਆਂ ਭੇਜ ਦੀ।
ਤੇ ਇਹਦੇ ਵਿੱਚ ਟੋਟਲ ਨੌ ਦੋਸ਼ੀ ਜਿਹੜੇ ਨੋਮੀਨੇਟ ਕੀਤੇ ਗਏ ਸੀਗੇ, ਨੌ ਦੇ ਵਿੱਚੋਂ ਦੋ ਅਰੈਸਟ ਕਰ ਲਏ ਗਏ ਨੇ।
ਫੋਟੋ ਭੇਜੂੰਗਾ।
ਸੱਤ ਦੋਸ਼ੀਆਂ ਦੀ ਭਾਲ ਡੀਐਸਪੀ ਸਾਹਿਬ ਸਾਡੇ ਨਾਭਾ ਅ, ਦਵਿੰਦਰ ਅੱਤਰੀ ਜੀ ਦੀ ਦੇਖ ਰੇਖ ਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾ ਕੇ ਸੱਤ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈਗੀ ਹੈ।
ਇਹ ਅਹ, ਕਿੱਥੇ ਡੈਥ ਹੋਈ ਸੀ, ਕਿਹਨੇ ਦਿੱਤਾ ਸੀ ਜੀ ਨਸ਼ਾ?
ਹਾਂ, ਡੈਥ ਦਾ ਜਿਹੜਾ ਮੇਨ ਸਾਡੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੈਗਾ, ਤੇ ਅ, ਸਤਵਿੰਦਰ ਸਿੰਘ ਜੋ ਮੁੰਡੇ ਦੀ ਡੈਥ ਹੋਈ, ਉਹਦੇ ਨਾਲ ਦਾ ਹੀ ਇੱਕ ਸਾਥੀ ਸੀਗਾ, ਤੇ ਦੋਵੇਂ ਨਸ਼ਾ ਲੈ ਕੇ ਆਏ ਸੀਗੇ ਰੋਟੀ ਪੁਲ ਜਿਹੜਾ ਹੈਗਾ ਉੱਥੋਂ, ਤੇ ਆ ਕੇ ਉਹਨਾਂ ਨੇ ਜਦੋਂ ਪੀਤਾ ਤੇ ਇਹ ਅ, ਸਤਵਿੰਦਰ ਨੂੰ ਜਿਹੜਾ ਉਹਦੇ ਨਾਲ ਦਾ ਦੋਸ਼ੀ ਸੀਗਾ ਸੰਜੀਵ, ਉਹਨੇ ਵੱਧ ਮਾਤਰਾ 'ਚ ਨਸ਼ਾ ਦੇ ਦਿੱਤਾ, ਜੋ ਕਿ ਉਹਦੀ ਮੌਤ ਦਾ ਕਾਰਨ ਬਣਿਆ।
ਇਹ ਨਸ਼ਾ ਕਿ ਕਿ ਕੌਣ ਵੇਚਦੇ? ਲੇਡੀਜ਼ ਵੇਚਦੇ ਨੇ ਉੱਥੇ? ਜਿਵੇਂ ਪਹਿਲਾਂ ਰੋਟੀ ਪਿੰਡ ਸਮੇਂ ਸਮੇਂ ਤੇ ਰੇਡੀਓ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਫਿਰ ਵੀ ਉਹ ਕਿਸ ਤਰ੍ਹਾਂ ਜਿਹੜਾ ਹੈਗਾ ਅ, ਨਸ਼ਾ ਵੇਚਦੇ ਨੇ?
ਇਹ ਸਾਡੇ ਵੱਲੋਂ ਬਹੁਤ ਚੌਕਸੀ ਰੱਖੀ ਜਾ ਰਹੀ ਹੈਗੀ ਹੈ, ਫਿਰ ਵੀ ਉਹ ਗਾਹੇ ਬਗਾਹੇ ਆ ਕੇ ਜਿਹੜਾ ਹੈਗਾ ਨਸ਼ਾ ਕਿਤੇ ਮੋਟਰਸਾਈਕਲ 'ਤੇ ਜਾਂ ਕਿਤੇ ਮੋਟਰ ਵਗੈਰਾ ਦੇ ਉੱਤੇ ਉਹ ਵੇਚ ਜਾਂਦੇ ਨੇ। ਫਿਰ ਵੀ ਉਹ ਸਾਰੇ ਨੋਮੀਨੇਟ ਕੀਤੇ ਗਏ ਨੇ। ਇਹ ਸਪਲਾਈ ਚੇਨ ਦੇ ਸੰਬੰਧ ਦੇ ਵਿੱਚ ਜਿਹੜੇ ਹੈਗੇ ਨੇ ਸੱਤ ਦੋਸ਼ੀ ਜਿਹੜੇ ਨੇ, ਸਪਲਾਈ ਚੇਨ ਦੇ ਸੰਬੰਧ ਦੇ ਵਿੱਚ ਜਿਹੜੇ ਹੈਗੇ ਅਸੀਂ।
ਇਹ ਪਤਾ ਲੱਗਿਆ ਭਾਜੀ ਕਿੱਥੋਂ ਲਿਆਂਦੇ ਸੀ ਤੇ ਕਿਹੜੇ ਕਿਹੜੇ 'ਚ ਇਨਵੋਲਵ ਨੇ ਹੋਰ ਜਿਵੇਂ ਅੱਗੇ ਤਾਰਾਂ ਪਹਿਲਾਂ?
ਹਾਂ, ਇਹ ਇਹ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ। ਜਦੋਂ ਸਾਰੇ ਬੰਦੇ ਅਰੈਸਟ ਹੋ ਗਏ, ਉਹਨਾਂ ਦੀ ਪੁੱਛਗਿੱਛ ਵਿੱਚੋਂ ਹੀ ਸਾਹਮਣੇ ਆਏਗਾ ਮੇਨ ਲੈ ਕੇ ਕਿੱਥੋਂ ਆਉਂਦੇ ਸੀ।
ਦੋ ਜਿਹੜੇ ਅ, ਕੀਤੇ ਨੇ ਅਕਿਊਜ਼ਡ, ਉਹਨਾਂ ਤੋਂ ਨਹੀਂ ਹਜੇ ਹੋਇਆ ਜੀ ਕੁਛ ਵੀ?
ਹਾਂ, ਜਿਹੜਾ ਇੱਕ ਅਕਿਊਜ਼ਡ ਹੈ ਸੰਜੀਵ ਤੋਂ ਜਿਹੜਾ ਹੈਗਾ ਸਾਨੂੰ ਕੁਛ ਰਿਕਵਰੀ ਹੋਈ ਹੈਗੀ ਹੈ ਚਿੱਟੇ ਦੀ, ਤੇ ਬਾਕੀ ਹਜੇ ਦੋਸ਼ੀਆਂ ਦੀ ਭਾਲ ਜਾਰੀ ਹੈ। ਜਿਵੇਂ ਹੀ ਹੋ ਗਏ, ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਤੁਹਾਨੂੰ ਅਸੀਂ ਤੁਹਾਡੇ ਧਿਆਨ 'ਚ ਲਿਆਵਾਂਗੇ।
ਇਹਨਾਂ ਦੀਆਂ ਪ੍ਰਾਪਰਟੀਆਂ ਵੀ ਜਿਹੜੀਆਂ ਫਰੀਜ਼ ਕੀਤੀਆਂ ਜਾਣਗੀਆਂ ਇਨ ਫਿਊਚਰ ਅੱਗੇ ਜਾਂ ਕੀ?
ਇਹਦੇ ਵਿੱਚ ਲੇਡੀਜ਼,
ਹਾਂਜੀ, ਫਿਊਚਰ ਦੇ ਵਿੱਚ ਅਸੀਂ ਪਹਿਲਾਂ ਵੀ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ ਫਰੀਜ਼ ਕਰਵਾਈਆਂ ਨੇ, ਤੇ ਜਿਹੜੇ ਨਸ਼ੇ ਦੇ ਵਿੱਚ ਲਿਪਤ ਹੋਣਗੇ, ਅਸੀਂ ਸਾਰਿਆਂ ਦੀ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ ਉਹ ਵੀ ਫਰੀਜ਼ ਕਰਵਾਵਾਂਗੇ।
ਇਹਦੇ ਵਿੱਚ ਵੱਡੀ ਮਾਤਰਾ 'ਚ ਲੇਡੀਜ਼ ਨੇ, ਕਿਸ ਤਰ੍ਹਾਂ ਦੇ ਕਿੰਨੀਆਂ ਲੇਡੀਜ਼ ਨੇ ਇਸ ਵਿੱਚ?
ਇਹਦੇ ਵਿੱਚ ਲਗਭਗ ਸੱਤ ਦੇ ਕਰੀਬ ਲੇਡੀਜ਼ ਦਾ ਜਿਹੜਾ ਹੈਗਾ ਅਜੇ ਤੱਕ ਸ਼ਮੂਲੀਅਤ ਸਾਹਮਣੇ ਆਈ ਹੈਗੀ ਹੈ।
ਤੇ ਮੇਨ ਸਰਗਨਾ ਕੌਣ ਹੈ ਜੀ ਇਸ ਦਾ ਸਾਰਾ?
ਮੇਨ ਸਰਗਨਾ ਜਿਹੜਾ ਹੈਗਾ ਇਹ ਸਪਲਾਈ ਚੇਨ ਵਾਲੀ ਹੈਗੇ ਨੇ। ਜਦੋਂ ਇਹ ਸਾਰੇ ਅਰੈਸਟ ਹੋ ਗਏ, ਇਹਨਾਂ ਦੀ ਪੁੱਛਗਿੱਛ ਬਾਅਦ ਤੋਂ ਬਾਅਦ ਹੀ ਤੁਹਾਨੂੰ ਅਸੀਂ ਦੱਸਣ ਦੇ ਕਾਬਿਲ ਹੋਵਾਂਗੇ।
ਜਿਹੜੀਆਂ ਸਰ ਸੱਤ ਔਰਤਾਂ ਨੇ ਆਲਮੋਸਟ ਪਹਿਲਾਂ ਵੀ ਇਹਨਾਂ ਤੇ ਪਰਚੇ ਦਰਜ ਨੇ ਨਸ਼ੇ ਦੇ।
ਹਾਂ, ਪਹਿਲਾਂ ਇਹਨਾਂ ਦਾ ਕ੍ਰਿਮੀਕਲ ਕ੍ਰਿਮੀਨਲ ਜਿਹੜਾ ਰਿਕਾਰਡ ਹੈਗਾ, ਇਹਨਾਂ ਦੇ ਪਹਿਲਾਂ ਵੀ N D P S act ਦੇ ਤਹਿਤ ਜਿਹੜੇ ਪਰਚੇ ਦਰਜ ਹੈਗੇ ਆ।
ਇਹ ਜਿਹੜਾ ਸੰਜੀਵ ਕੁਮਾਰ ਤੇ ਇਸ ਤੇ ਵੀ ਹੈਗਾ ਜੀ?
ਨਹੀਂ, ਇਹ 'ਤੇ ਨਹੀਂ ਕੋਈ ਦਰਜ ਹੈਗਾ ਪਰਚਾ ਫਿਲਹਾਲ, ਇਹ ਇਹਦੇ ਖਿਲਾਫ ਕੋਈ ਪਰਚਾ ਦਰਜ ਨਹੀਂ ਹੈਗਾ।
ਅੱਛਾ, ਇਹ ਇਹ ਕੰਮ ਕਿੱਥੇ ਕਰਦਾ ਸੀਗਾ ਸੰਜੀਵ?
ਇਹ ਅਜੇ ਪੁੱਛਗਿੱਛ, ਅਸੀਂ ਰਿਮਾਂਡ ਵਗੈਰਾ ਲੈ ਰਹੇ ਹਾਂ, ਪੁੱਛਗਿੱਛ ਦੇ ਵਿੱਚ ਤੁਹਾਨੂੰ ਸਾਰਾ ਦੱਸਾਂਗੇ।
ਜਿਵੇਂ ਜਿਵੇਂ ਜੀ ਅ, ਅ, ਨਸ਼ਾ ਤਾਂ ਕਰਦੇ ਨੇ, ਇਹਨਾਂ ਦੇ ਪਰਿਵਾਰ ਦੇ ਕਈ ਅ, ਲੜਕੇ ਮਰ ਚੁੱਕੇ ਨੇ, ਫਿਰ ਇਸ ਤਰ੍ਹਾਂ ਦਾ ਕਿ ਕਿ- ਕਿਉਂ ਕਰ ਰਹੇ ਨੇ? ਪਰਿਵਾਰ 'ਚ ਵੀ ਜਿਵੇਂ ਇਹ ਮਰਿਆ ਲੜਕਾ, ਪਰਿਵਾਰ 'ਚ ਵੀ ਕਾਫੀ ਮਰੇ ਨੇ ਇਹਨਾਂ ਦੇ।
ਹਾਂ, ਅਸੀਂ ਵੱਡੇ ਪੱਧਰ ਦੇ ਉੱਤੇ ਜਿਹੜਾ ਹੈਗਾ ਜਾਗਰਤੀ ਮੁਹਿੰਮ ਚਲਾਉਂਦੇ ਹੈਗੇ ਹਾਂ ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜਾ ਹੈਗਾ ਇਹ ਸਾਰਿਆਂ ਨੂੰ ਜਿਹੜਾ ਅਪੀਲ ਕਰਦਾ ਹੈਗਾ ਕਿ ਜੇ ਕੋਈ ਤੁਹਾਡੇ ਆਲੇ ਦੁਆਲੇ ਕੋਈ ਨਸ਼ਾ ਵੇਚਦਾ ਹੈਗਾ ਤਾਂ ਉਸ ਦੀ ਜਿਹੜੀ ਸੂਚਨਾ ਪੁਲਿਸ ਨੂੰ ਦਿਓ ਅਤੇ ਸਾਡੇ ਵੱਲੋਂ ਵੀ ਸਮੇਂ-ਸਮੇਂ ਦੇ ਉੱਤੇ ਜਿਹੜਾ ਹੈਗਾ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਇਸ ਪ੍ਰਤੀ ਜਾਗਰਤ ਵੀ ਕੀਤਾ ਜਾ ਰਿਹਾ ਹੈਗਾ। ਜਿਹੜੀ ਤੁਸੀਂ ਗੱਲ ਪੁੱਛੀ ਸੀ, ਇਹਦਾ ਵੱਡਾ ਕਾਰਨ ਜਾਗਰਤੀ ਦੀ ਘਾਟ ਹੈਗੀ, ਸ਼ਾਇਦ ਪਰਿਵਾਰ ਦੇ ਵਿੱਚੋਂ ਜਾਂ ਕੋਈ ਜਿਹੜਾ ਹੈਗਾ ਸਮਾਜ ਵਿੱਚੋਂ ਉਹਨਾਂ ਨੂੰ ਸਹੀ ਜਾਗਰਤੀ ਨਹੀਂ ਦਿੱਤੀ ਗਈ, ਤਾਂ ਉਹ ਇੱਧਰ ਅਗਰਸਰ ਹੋਏ ਹੈਗੇ।
ਅਸੀਂ ਧੰਨਵਾਦ ਕਰਦੇ ਹਾਂ ਜੀ ਪੁਲਿਸ ਪ੍ਰਸ਼ਾਸਨ ਦਾ, ਡੀਐਸਪੀ ਨਾਭਾ ਦਾ, ਐਸਐਚਓ ਭਾਦਸੋਂ ਦਾ, ਜਿਨ੍ਹਾਂ ਨੇ ਸਾਡੇ ਬਿਆਨਾਂ ਦੇ ਆਧਾਰ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਇਹਨਾਂ ਦੋਸ਼ੀਆਂ ਦੇ ਖਿਲਾਫ ਕੀਤੀ ਹੈ। ਤੇ ਜੇ ਇਸੇ ਤਰ੍ਹਾਂ ਕਾਰਵਾਈ ਪੂਰੇ ਪੰਜਾਬ ਦੇ ਵਿੱਚ ਹੋਵੇ ਤਾਂ ਜਿਹੜਾ ਇਹ ਨਸ਼ਾ ਵੇਚਣ ਵਾਲੇ ਤਸਕਰ ਨੇ, ਇਹ ਆਪਣੇ ਆਪੇ ਘਰਾਂ 'ਚ ਬੈਠ ਜਾਣਗੇ ਟਿਕ ਕੇ। ਜਦੋਂ ਇਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਹੋਈਆਂ ਤੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਹੁੰਦੀ ਹੈ ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿਸੇ ਦੀ ਹਿੰਮਤ ਪਊਗੀ ਨਸ਼ਾ ਵੇਚਣ ਦੀ।
ਜਿਹੜੀ ਧਾਰਾ ਲਾਈ ਆ ਜਿਹੜੀ ਹੈਗੇ, ਤੁਸੀਂ ਮੰਨਦੇ ਹੋ ਵੀ ਜਿਹੜੇ ਹੈਗੇ ਆ, ਨਹੀਂ ਤਾਂ ਹਰੇਕ ਮੁਜਰਮ ਨਿਕਲ ਜਾਂਦਾ ਸੀ?
ਨਹੀਂ ਜੀ, ਇਹ ਬਹੁਤ ਵੱਡੀ ਗੱਲ ਹੈ। ਪਹਿਲੀ ਵਾਰ ਹੋਇਆ ਕਿ ਜਿੰਨੇ ਵਿੱਚ ਇਹਦੇ ਕੇਸ ਦੇ ਮੈਂਬਰ ਇਨਵੋਲਵ ਨੇ, ਸਾਰਿਆਂ ਦੇ ਉੱਤੇ ਜਿਹੜੀ ਕਤਲ ਕੇਸ ਵਾਲੀ ਜਿਹੜੀ ਧਾਰਾ ਇਹਨਾਂ ਨੇ ਲਾਈ ਹੈ। ਸੋ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਡੀਐਸਪੀ ਨਾਭਾ, ਐਸਐਚਓ ਸਾਹਿਬ ਦਾ ਦੁਬਾਰਾ ਫੇਰ ਇੱਕ ਵਾਰ ਬਹੁਤ ਹੀ ਵੱਡਾ ਜਿਹੜਾ ਸਹਿਯੋਗ ਹੈ ਸਾਨੂੰ ਪ੍ਰਸ਼ਾਸਨ ਵੱਲੋਂ ਮਿਲਿਆ।
ਹੋਰਾਂ ਨੂੰ ਵੀ ਕੰਮ ਹੋਣ ਕੰਨ ਹੋਣਗੇ ਜਿਹੜੇ ਨਸ਼ਾ ਤਸਕਰੀ ਹਜੇ ਵੀ ਨਹੀਂ ਬਾਜ਼ ਆ ਰਹੇ।
ਬਿਲਕੁਲ ਜੀ, ਅੱਜ ਸਵੇਰ ਦੇ ਫੋਨ ਆ ਰਹੇ ਨੇ ਮੈਨੂੰ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਵੀ ਕਿ ਬਾਈ ਜੀ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਵੇਚਦੇ ਸੀ ਉਹ ਵੀ ਦੋ ਦਿਨ ਹੋ ਗਏ ਭੱਜੇ ਹੋਏ ਆ। ਸੋ ਸਾਰਿਆਂ ਦੇ ਵਿੱਚ ਇੱਕ ਜਿਹੜਾ ਡਰ ਪੈਦਾ ਹੋਇਆ, ਇਹ ਡਰ ਪੈਦਾ ਹੋਣਾ ਬਹੁਤ ਜ਼ਰੂਰੀ ਹੈ, ਤਾਂ ਹੀ ਇਹ ਲੋਕ ਹਟਣਗੇ, ਕਿਉਂਕਿ ਹਰ ਪਿੰਡ ਦੇ ਵਿੱਚ ਹੁਣ ਜਿਹੜੇ ਨੌਜਵਾਨ ਨੇ ਉਹ ਨਸ਼ਾ ਵੇਚਦੇ ਵੀ ਨੇ, ਜਦੋਂ ਉਹਨਾਂ ਕੋਲੋਂ ਆਪਣੀ ਲੋੜ ਪੂਰੀ ਨਹੀਂ ਹੁੰਦੀ ਫਿਰ ਉਹ ਵੇਚਣ ਲੱਗ ਜਾਂਦੇ ਆ। ਤਾਂ ਲੈ ਕੇ ਕਿੱਥੋਂ ਆਉਂਦੇ ਸੀ? ਰੋਟੀ ਪੁਲ ਤੋਂ। ਹੁਣ ਜਿਹੜੀਆਂ ਤਾਰਾਂ ਨੇ ਜੁੜੀਆਂ ਹੋਈਆਂ, ਜਿੱਥੋਂ ਮੇਨ ਸਾਰਾ ਇਹ ਸਮਾਨ ਸਪਲਾਈ ਹੁੰਦਾ ਸੀਗਾ, ਜਦੋਂ ਉੱਥੇ ਗ੍ਰਿਫਤਾਰੀਆਂ ਪੈ ਗਈਆਂ, ਉਹਨਾਂ ਖਿਲਾਫ ਕਾਰਵਾਈ ਹੋ ਗਈ, ਤਾਂ ਜਿਹੜੇ ਛੋਟੇ ਲੋਕ ਨੇ ਆਪਣੇ ਆਪੇ ਟੇਕੇ ਘਰਾਂ 'ਚ ਬਹਿ ਜਾਣਗੇ।
ਕਿੰਨੇ ਪਰਚੇ ਦਰਜ ਨੇ?
ਛੇ ਪਰਚੇ ਨੇ।
ਛੇ ਸੱਤ ਜਿਹੜੇ ਪਰਚੇ ਦਰਜ, ਤੁਸੀਂ ਕਹਿ ਰਹੇ ਹੋ ਤੁਸੀਂ ਧੰਦਾ ਨਹੀਂ ਕਰਦੇ, ਧੰਦਾ ਤਾਂ ਕਰਦੇ ਹੋ ਤੁਸੀਂ ਨਾ।
ਮੈਂ ਚਿੱਟੇ ਦਾ ਧੰਦਾ ਨਹੀਂ ਕਰਦੀ ਤੀ ਜੀ।
ਇਹ ਜਿਹੜੇ ਇਹ ਡੈਥ ਹੋਈ ਆ, ਤੁਹਾਡੇ ਕੋਲ ਲੈ ਕੇ ਗਿਆ ਸੀ ਨਸ਼ਾ?
ਪਹਿਲੀ ਵਾਰ ਸੀ।
ਲੈ ਕੇ ਲੈ ਕੇ ਤਾਂ ਗਿਆ ਨਾ ਤੁਹਾਡੇ ਕੋਲ ਨਸ਼ਾ?
ਨਹੀਂ ਜੀ, ਮੇਰੇ ਤੋਂ ਲੈ ਕੇ ਨਹੀਂ ਗਏ ਜੀ। ਮੇਰੇ ਘਰ ਵਾਲਾ ਪੀਂਦਾ ਤੀ ਜ਼ਰੂਰ, ਮੈਂ ਉਹਦਾ ਚੋਰੀ ਚੱਕ ਕੇ ਦਿੱਤਾ ਜੀ।
ਹਾਂ,
ਨਹੀਂ ਵੇਚਿਆ ਨਾ ਫਿਰ
ਘਰ ਵਾਲੇ ਦਾ ਨਸ਼ਾ ਦਿੱਤਾ
ਨਹੀਂ
ਤੁਸੀਂ ਵੇਚਿਆ ਨਾ?
ਚੱਕ
ਵੇਚਿਆ ਵੀ ਨਹੀਂ, ਮੈਂ ਤਾਂ ਫਰੀ ਵਾਂਗੂ ਹੀ ਦਿੱਤਾ ਜੀ ਇਹ ਤਾਂ ਮੈਂ।
ਨਹੀਂ ਫ੍ਰੀ ਕਿਵੇਂ ਫ੍ਰੀ ਸੇਵਾ ਕਰ ਰਹੇ ਹੋ ਤੁਸੀਂ, ਨਸ਼ੇ ਤੇ ਲਾ ਰਹੇ ਹੋ ਫਿਰ ਸਾਰਿਆਂ ਨੂੰ?
ਨਾ ਜੀ, ਮੇਰੇ ਮਿੰਨਤਾਂ ਲਾ ਗਿਆ ਕਰਨ, ਮੈਨੇ ਚੱਕ ਕੇ ਮੈਂ।
ਨਹੀਂ ਉਹੀ ਹੈ ਨਾ ਫਿਰ, ਨਹੀਂ ਫ੍ਰੀ ਸੇਵਾ ਨਸ਼ੇ ਤੇ ਲਾ ਰਹੇ ਹੋ ਤੁਸੀਂ ਸਾਰਿਆਂ ਨੂੰ।
ਸੌਰੀ ਸਰ।
ਕਿੰਨੇ ਪੈਸੇ ਕਿੰਨੇ ਲਏ ਸੀ? ਉਹ ਕਹਿੰਦੇ ਅਸੀਂ ਪੰਦਰਾਂ ਸੌ ਰੁਪਏ ਦਿੱਤਾ ਤੁਹਾਨੂੰ।
ਇੱਕ ਹਜ਼ਾਰ ਰੁਪਏ ਦਿੱਤਾ ਸੀ।
ਇੱਕ ਹਜ਼ਾਰ ਰੁਪਇਆ ਫਿਰ ਨਾਲੇ ਕਹਿੰਦੇ ਫ੍ਰੀ, ਹੁਣ ਤਾਂ ਅਸੀਂ ਕਹਿ ਰਹੇ ਵੀ ਇੱਕ ਹਜ਼ਾਰ ਰੁਪਇਆ ਲਿਆ।
ਇੱਕ ਹਜ਼ਾਰ ਰੁਪਏ ਦਿੱਤਾ ਨਾ।
ਇੱਕ ਹਜ਼ਾਰ ਰੁਪਏ ਦਿੱਤਾ ਸੀ ਜੀ, ਉਹ ਵੀ ਮੈਨੂੰ।
ਨਹੀਂ ਤੁਸੀਂ ਕਹਿ ਰਹੇ ਹੋ ਵੀ ਘਰ ਨਹੀਂ ਘਰ ਜੇ ਤੁਹਾਡੇ ਘਰ ਵਾਲੇ ਨਾਲ ਮਿਸ ਹੈਪਨਿੰਗ ਹੋਵੇ, ਤੁਸੀਂ ਇਹ ਤਾਂ
ਘਰ ਵਾਲਾ ਪੀਂਦਾ ਜੀ, ਉਹਦੇ ਚੱਕ ਕੇ ਮੈਨੇ ਚੋਰੀਓਂ ਦਿੱਤਾ ਜੀ।
ਹੁਣ ਸਾਰਿਆਂ ਨੂੰ ਥੋੜਾ।
ਡੈਥ ਹੋ ਗਈ, ਫਿਰ ਤੁਸੀਂ ਮੰਨਦੇ ਹੋ?
ਸੌਰੀ ਸਰ, ਪਹਿਲੀ ਗਲਤੀ ਸੀ। ਸੌਰੀ ਸਰ, ਮੈਂ ਕਦੇ ਇਹੋ ਜਿਹੀ ਗਲਤੀ ਨਹੀਂ ਕਰੂੰ।
ਹੁਣ ਤੁਹਾਨੂੰ ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਵੀ ਹੁਣ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੋਵੋਗੇ, ਹੁਣ ਪਛਤਾਵਾ ਤਾਂ ਹੈਗਾ ਤੁਹਾਨੂੰ?
ਹਾਂਜੀ।
ਉਹਦੀ ਡੈਥ ਹੋ ਗਈ, ਉਹ ਵੀ ਪਰਿਵਾਰ ਦਾ ਨੌਜਵਾਨ ਸੀ, ਘਰ ਤਾਂ ਉੱਜੜੇ ਉਹਨਾਂ ਦਾ ਵੀ।
ਹਾਂਜੀ।
ਕਿੰਨੇ ਟਾਈਮ ਤੋਂ ਤੁਸੀਂ ਕਰਦੇ ਹੋ?
ਵੀਰੇ, ਪਹਿਲਾਂ ਤਾਂ ਛੇ ਸਾਲ ਪੀਤਾ, ਹੁਣ ਤਿੰਨ ਮਹੀਨੇ ਤੋਂ ਛੱਡਿਆ ਹੋਇਆ ਜੀ।
ਜਿਹੜਾ ਤੁਹਾਡਾ ਦੋਸਤ ਦੀ ਕਿਵੇਂ ਟੀਕਾ ਲਾਇਆ ਤੁਸੀਂ?
ਅ, ਤੁਸੀਂ ਇਕੱਠੇ ਲੈ ਕੇ ਆਏ ਤੇ ਨਸ਼ਾ?
ਹਾਂਜੀ, ਅਸੀਂ ਇਕੱਠੇ ਲੈ
ਕਿੱਥੋਂ ਲੈ ਕੇ ਆਏ?
ਨਸ਼ਾ ਕਿੱਥੋਂ ਲੈ ਕੇ ਆਏ?
ਇੱਥੇ ਰੋੜੀ ਦੇ ਪੁਲਾਂ ਤੋਂ ਜੀ।
ਇਹ ਜਿਹੜੀ ਲੇਡੀਜ਼ ਆ ਗ੍ਰਿਫਤਾਰ
ਨਹੀਂ, ਨਾਲੇ ਤੁਸੀਂ
ਹਾਂ ਜੀ, ਹਾਂ, ਇਹਨਾਂ ਤੋਂ ਚੌਦਾਂ ਸੌ ਰੁਪਏ ਦਾ ਜੀ।
ਕੀਤਾ ਇਹ ਤੋਂ ਕਿੰਨੇ ਦਾ? ਇਹ ਹਜ਼ਾਰ ਰੁਪਏ ਦੇ।
ਨਾਲੇ ਤੁਸੀਂ ਕਹਿ ਰਹੇ ਹੋ ਮੈਂ ਸ਼ਰਾਬ ਲੈ ਕੇ ਆਇਆ ਸੀਗਾ।
ਹੈਂ, ਸ਼ਰਾਬ ਤਾਂ ਅਸੀਂ ਪੀਤੀ ਆ ਜੀ ਠੇਕੇ 'ਤੇ।
ਹੂੰ।
ਹਾਂ ਜੀ।
ਕੀ ਤੁਹਾਨੂੰ ਪਛਤਾਵਾ ਹੈਗਾ? ਤੁਹਾਡਾ ਦੋਸਤ ਤਾਂ ਚਲਿਆ ਗਿਆ, ਤੁਸੀਂ ਜਿਵੇਂ ਨਸ਼ਾ ਕਰਦੇ ਤੁਹਾਡੀ ਵੀ ਜਾਨ ਜਾ ਸਕਦੀ ਸੀ।
ਹਾਂ ਜੀ ਹਾਂ, ਪਛਤਾਵਾ ਤਾਂ ਹੈਗਾ ਜੀ।
ਕਿੰਨੇ ਸਾਲਾਂ ਤੋਂ ਤੁਸੀਂ ਸੇਵਨ ਕਰ ਰਹੇ ਤੇ ਚਿੱਟੇ ਦਾ?
ਪੰਜ ਛੇ ਸਾਲ ਤੋਂ ਪੀਂਦਾ ਸੀ ਜੀ।
ਕਿੱਥੋਂ ਲੈ ਕੇ ਆਉਂਦੇ? ਪੰਜ ਛੇ ਸੇ ਰੋਟੀ ਬਣਾਉਣ ਤੋਂ।
ਇਹਨਾਂ ਤੋਂ ਹੀ ਲੈ ਕੇ ਆਉਂਦੇ ਸੀ ਜੀ। ਹਾਂ ਜੀ।
ਕਿੰਨਾ ਕੁ ਪੈਸੇ ਦੀ ਬਰਬਾਦੀ ਕੀਤੀ ਹੈ ਚਿੱਟੇ ਦੇ ਸੇਵਨ 'ਚ?
ਕਰਤਾ ਹੋਈ ਚਾਲੀ ਪੰਜਾਹ ਲੱਖ ਖਰਾਬ।
ਚਾਲੀ ਪੰਜਾਹ ਲੱਖ ਰੁਪਏ।
ਹਾਂ ਜੀ।
ਪਰਿਵਾਰ 'ਚ ਹੋਰ ਕੌਣ ਆ ਤੁਹਾਡੇ?
ਮੇਰੀ ਫੈਮਿਲੀ ਹੈ ਜੀ।
ਕੀ ਕਾਰੋਬਾਰ ਆ ਤੁਹਾਡਾ?
ਮੈਂ ਫੈਕਟਰੀ 'ਚ ਲੱਗਿਆ ਹੋਇਆ ਸੀਗਾ ਜੀ ਹੁਣੇ, ਪਹਿਲਾਂ ਮੇਰਾ ਆਪਦਾ ਕੰਮ ਸੀਗਾ ਜੀ।
ਕਾਹਦਾ?
ਦੋ ਹਜ਼ਾਰ ਅਠਾਰਾਂ 'ਚ ਦੁਕਾਨ ਬੰਦ ਕਰੀ ਹੈ ਜੀ।
ਕਾਹਦੀ ਦੁਕਾਨ?
ਕਰਿਆਨੇ ਦੀ ਦੁਕਾਨ ਸੀ ਜੀ।
ਉਹ ਸਾਰੀ ਇਸੇ ਤੇ ਨਸ਼ੇ ਦੀ ਪੂਰਤੀ ਲਈ ਸਾਰੀ ਬਰਬਾਦ ਕੀਤੀ।
ਹਾਂ ਜੀ, ਹੋ ਗਈ।